ਪੰਜਾਬ 'ਚ ਨਸ਼ਾ ਲਗਾਤਾਰ ਪੈਰ ਪਸਾਰ ਰਿਹਾ ਹੈ। ਇਸੇ ਕੜੀ ਵਿੱਚ ਪੰਜਾਬ ਪੁਲਿਸ ਨਸ਼ੇ ਨੂੰ ਖਤਮ ਕਰਨ ਦੇ ਦਾਅਵੇ ਕਰਦੀ ਹੈ, ਪਰ ਬਠਿੰਡਾ ਦੇ ਬੰਗੀ ਨਗਰ 'ਚ ਕੁਝ ਹੋਰ ਹੀ ਹਾਲਾਤ ਸਾਹਮਣੇ ਆਏ ਨੇ। ਬਠਿੰਡਾ ਪੁਲਿਸ ਵੱਲੋਂ ਵੱਡੀ ਗਿਣਤੀ 'ਚ ਪੁਲਿਸ ਬਲ ਲੈ ਕੇ ਵੱਖ-ਵੱਖ ਟੀਮਾਂ ਨਾਲ ਲੈ ਕੇ ਸ਼ੱਕੀ ਘਰਾਂ 'ਚ ਸਰਚ ਅਭਿਆਨ ਚਲਾਇਆ ਗਿਆ। ਉੱਥੇ ਹੀ ਮੁਹੱਲਾ ਵਾਸੀਆਂ ਨੇ ਆਪਣਾ ਰੋਸ ਜ਼ਾਹਿਰ ਕਰਦੇ ਹੋਏ ਪੁਲਿਸ ਦੀ ਕਾਰਗੁਜ਼ਾਰੀ ਤੇ ਹੀ ਸਵਾਲ ਖੜੇ ਕਰ ਦਿੱਤੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਨੂੰ ਚਾਹੀਦਾ ਹੈ ਨਸ਼ਾ ਖਤਮ ਕਰਨਾ, ਪਰ ਸਾਡੇ ਇਸ ਮੁਹੱਲੇ ਵਿੱਚ ਸ਼ਰੇਆਮ ਚਿੱਟਾ ਨਸ਼ਾ ਤੇ ਗੋਲੀਆਂ, ਕੈਪਸੂਲ, ਹੋਰ ਸਮਾਨ ਵਿਕਦਾ ਹੈ। ਪੁਲਿਸ ਕੁਝ ਵੀ ਨਹੀਂ ਕਰਦੀ, ਖਾਨਾ ਪੂਰਤੀ ਲਈ ਪੁਲਿਸ ਆਉਂਦੀ ਹੈ। ਇੱਥੋਂ ਤੱਕ ਕਿ ਸਾਡੇ ਜਵਾਕਾਂ ਦਾ ਸ਼ਾਮ ਦੇ ਟਾਈਮ ਘਰੋਂ ਨਿਕਲਣਾ ਵੀ ਔਖਾ ਹੋਇਆ ਪਿਆ। ਉਹਨਾਂ ਦਾ ਕਹਿਣਾ ਸੀ ਕਿ ਸ਼ਰੇਆਮ ਜੂਆ ਚੱਲਦਾ, ਜਦ ਜੂਏ ਵਾਲਿਆਂ ਕੋਲ ਪੁਲਿਸ ਆਉਂਦੀ ਹੈ ਤਾਂ ਖੁਦ ਪੁਲਿਸ ਮੁਲਾਜ਼ਮ ਪੈਸੇ ਲੈ ਕੇ ਚਲੇ ਜਾਂਦੇ ਨੇ ਤੇ ਹੁਣ ਅਸੀਂ ਪੁਲਿਸ ਵਾਲਿਆਂ ਨੂੰ ਦੱਸ ਰਹੇ ਹਾਂ ਕਿ ਕਿੱਥੇ ਕਿਵੇਂ ਨਸ਼ਾ ਵਿਕਦਾ ਹੈ, ਪਰ ਸਾਨੂੰ ਪੁਲਿਸ ਕਹਿੰਦੀ ਹੈ ਕਿ ਤੁਹਾਡਾ ਨੰਬਰ ਦਿਓ, ਅਸੀਂ ਤੁਹਾਡੇ ਨਾਲ ਸੰਪਰਕ ਕਰ ਲਵਾਂਗੇ। ਮੁਹੱਲਾ ਵਾਸੀਆਂ ਨਾਲ ਗੱਲ ਕਰਨ ਪਹੁੰਚੇ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਨੇ ਵੀ ਉਹਨਾਂ ਦੀ ਗੱਲ ਨੂੰ ਅਣਦੇਖਾ ਕਰਦੇ ਚੱਲਦੇ ਬਣੇ। ਬਹਰਹਾਲ ਸਵਾਲ ਇਹੀ ਖੜੇ ਹੁੰਦੇ ਨੇ ਕਿ ਇੰਨੀ ਦਿਨ ਪੁਲਿਸ ਹੋਣ ਦੇ ਬਾਵਜੂਦ ਕਿਸੇ ਅਫਸਰ ਦੀ ਜ਼ਰੂਰਤ ਨਹੀਂ ਪਈ ਮੁਹੱਲਾ ਵਾਸੀਆਂ ਨਾਲ ਮਿਲ ਕੇ ਉਹਨਾਂ ਘਰਾਂ 'ਚ ਸਰਚ ਕੀਤਾ ਜਾਵੇ ਜਿਨ੍ਹਾਂ ਦੇ ਖਿਲਾਫ ਮੁਹੱਲੇ ਵਾਸੀਆਂ 'ਚ ਰੋਸ ਹੈ।
ਟੋਟਲ ਕੁੱਲ ਮਿਲਾ ਕੇ ਹੈਗੇ ਹੀ ਹੈ ਜੀ, ਪੂਰੇ ਏਰੀਆ ਦੀ ਗੱਲ ਕਰੀਏ ਆਪਾਂ, ਟੋਟਲੀ ਹੈਗੇ ਜੀ।
ਤੇ ਕੁੜੀਆਂ ਤੇ ਮ- ਮੁੰਡਿਆਂ ਤੇ ਕੀ ਫਰਕ ਪੈਂਦਾ ਹੋਊਗਾ? ਬੱਚੇ ਵੀ ਦੇਖ ਰਹੇ ਆ, ਛੋਟੇ ਛੋਟੇ ਬੱਚੇ ਵੀ ਇੱਥੇ।
ਬਿਲਕੁਲ ਬਿਲਕੁਲ, ਆਪਣੇ ਆਪ ਬੱਚੇ ਕੁੜੀਆਂ ਆਉਂਦੀਆਂ ਇੱਥੇ, ਪੂਰਾ ਰਾਤ ਨੂੰ ਮਾਹੌਲ ਖਰਾਬ ਹੀ ਹੁੰਦਾ ਵੈਸੇ ਦੇਖਿਆ ਜਾਵੇ ਤਾਂ, ਕੁੜੀਆਂ ਸਿੱਟਾਂ ਹੋਰ ਜਿਹੜੀ।
ਕਿੰਨੇ ਵਜੇ ਇੱਥੇ ਲੋਕ ਘਰਾਂ 'ਚ ਵੜ ਜਾਂਦੇ ਆ?
ਬਸ ਛੇ ਕੁ ਵਜੇ, ਪੰਜ, ਹੁਣ ਤੱਕ ਜਲਦੀ ਪੰਜ ਕੁ ਵਜੇ ਨਿਰਬੌਟ ਹੋ ਜਾਂਦੇ ਘਰੇ ਦਾ।
ਹਨੇਰਾ ਹੋਣ ਤੋਂ ਪਹਿਲਾਂ ਹੀ। ਘਰੇ ਵੜ ਜਾਂਦੇ।
ਨਸ਼ੇੜੀ ਨਹੀਂ ਵੜਦੇ ਗਿਆਰਾਂ ਬਾਰਾਂ ਵਜੇ ਤੱਕ।
ਹੁਣ ਨਸ਼ੇੜੀਆਂ ਦਾ ਹੀ
ਨਸ਼ੇੜੀ ਨਹੀਂ ਵੜਦੇ। ਅੱਛਾ, ਕਿਉਂ? ਇਹਨਾਂ ਨੂੰ ਮੌਕਾ ਵੀ ਚਾਹੀਦਾ ਨਾ ਵੀ ਕੋਈ ਇਕੱਲਾ ਜਾ ਰਿਹਾ ਵੀ ਉਹਦਾ ਫਿਰ ਜੇ ਵਾਲੀ ਪਾਈ ਹੈ ਕਿਸੇ ਦਾ, ਵਾਲੀ ਤਾਰ ਲੈਣੀ ਹੈਗੀ ਹੈ, ਜੇ ਕਿਸੇ ਕੋਲੇ ਫੋਨ ਹੈਗਾ ਫੋਨ ਖੋਹ ਲੈਣਾ ਹੈਗਾ।
ਹੂੰ
ਇੱਥੇ ਹੁੰਦਾ ਇਹ ਕੁਛ?
ਬਿਲਕੁਲ ਜੀ, ਬਿਲਕੁਲ ਹੁੰਦਾ ਇੱਥੇ, ਕਿਉਂ ਨਹੀਂ ਹੁੰਦਾ?
ਪੀਸੀਆਰ ਦੀ ਗਸ਼ਤ ਪੀਸੀਆਰ ਦੀ ਗਸ਼ਤ ਹੋਣੀ ਚਾਹੀਦੀ ਹੈ ਇੱਥੇ।
ਸਾਰਾ ਏਰੀਆ ਆ ਪਿੱਛੇ ਆਪਣੇ ਆਹ ਨਰਵਾਣ ਰੋਡ ਜਿਹੜਾ ਹੈਗਾ ਅੰਡਰਗਰਾਉਂਡ ਪੁੱਲ, ਇੱਥੇ ਵੀ ਹੁੰਦਾ ਹੀ। ਹੋਰ ਦੱਸੋ।
ਪੀਸੀਆਰ ਦੀ ਗਸ਼ਤ ਹੋਣੀ ਚਾਹੀਦੀ ਹੈ ਇੱਥੇ।
ਬਿਲਕੁਲ ਹੋਣੀ ਚਾਹੀਦੀ ਹੈ ਜੀ।
ਪੀਸੀਆਰ ਆਉਂਦੀ ਹੈ, ਪੁਲਿਸ ਆਉਂਦੀ ਹੈ?
ਆਂਦੀ ਹੋਊਗੀ, ਅਸੀਂ ਇੰਨੀ ਖੈਰ ਨਿਗਾਹ ਨਹੀਂ ਮਾਰੀ, ਪਰ ਹੋਣੀ ਚਾਹੀਦੀ ਹੈ।
ਕੁਝ ਗੱਲਾਂ ਆਪਾਂ ਪਬਲਿਕਲੀ ਨਹੀਂ ਕਰ ਸਕਦੇ। ਇਹਨਾਂ ਦੇ ਮੈਂ ਨੰਬਰ ਸਾਂਝਾ ਕੀਤਾ ਹੈ। ਇਹਨਾਂ ਤੋਂ ਮਤਲਬ ਜੋ ਇਹਨਾਂ ਨੂੰ ਵੀ ਕੋਈ ਨ- ਉਹ ਨਾ ਹੋਵੇ ਵੀ ਇਹਨਾਂ ਨੂੰ ਕੋਈ ਇਨਸਿਕਿਉਰਿਟੀ ਨਾ ਹੋਵੇ, ਇਹਨਾਂ ਨੂੰ ਕੱਲਿਆਂ ਨੂੰ ਦਫ਼ਤਰ ਬੁਲਾ ਕੇ ਇਹਨਾਂ ਤੋਂ ਸਾਰੀ ਜਾਣਕਾਰੀ ਲਈ ਜਾਊਗੀ ਤੇ ਉਹੋ ਜਿਹਾ ਐਕਸ਼ਨ ਲਿਆ ਜਾਊਗਾ।
ਇੱਥੋਂ ਲੱਗਦਾ ਨਹੀਂ ਹੁਣ ਸਰਚ ਦੱਸਿਆ ਸੀ, ਸਰਚ ਵੀ ਕੀਤੀ ਗਈ ਹੈ, ਮੌਕੇ ਜਾ ਕੇ ਚੈੱਕ ਵੀ ਕੀਤਾ ਜਾ ਸਕਦਾ ਸੀ ਆਪਣੇ ਵੱਲੋਂ ਹੁਣ ਜਾ ਕੇ।
ਨਹੀਂ, ਅਸੀਂ ਜਿੰਨੇ ਸਾਡੇ ਸ਼ੱਕੀ ਸੀਗੇ, ਜਿਹੜਾ ਇਹ ਕਾਸੋ ਆਪਰੇਸ਼ਨ ਹੁੰਦਾ ਹੈ, ਇਹ ਲੋਕਾਂ ਦੀ ਇਨਪੁਟ ਤੇ ਹੀ ਹੁੰਦਾ ਹੈ। ਹੁਣ ਜਿਵੇਂ ਇਹਨਾਂ ਦੀ ਇਨਪੁਟ ਤੇ ਵੀ ਹੋਊਗਾ।
ਠੀਕ ਹੈ ਜੀ।
ਇੱਥੇ ਜਿਹਨਾਂ ਨੂੰ ਮਰਜ਼ੀ ਪਤਾ ਕਰ ਲਓ।
ਅੱਛਾ, ਜਿਵੇਂ ਕਿ ਵੀ ਕੋਈ
ਇੱਥੇ ਕੋਈ ਬੋਲਦਾ ਨਹੀਂ, ਰੌਲਾ ਤਾਂ ਇਹੀ ਹੈ ਨਾ, ਜੇ ਬੋਲੇ ਤਾਂ ਅਗਲਾ, ਹਾਂ, ਕੱਲਾ ਬੰਦਾ ਥੋੜੀ ਬੋਲ ਕੇ ਉਹ ਕਰੂਗਾ। ਹਾਂ, ਬੋਲੇ ਹੁਣ ਤਾਂ ਕੋਈ ਬੋਲਦਾ, ਹੁਣ ਕੋਈ ਨਹੀਂ ਬੋਲਿਆ। ਮੈਂ ਕਹਿ ਰਿਹਾ ਗਲੀ ਵਾਲਾ ਕੋਈ ਨਿਕਲਿਆ? ਕੋਈ ਨਹੀਂ ਬੋਲਿਆ। ਗਲੀ ਵਾਲਿਆਂ ਨੂੰ ਸਾਰਿਆਂ ਨੂੰ ਪਤਾ, ਨਾਲੇ ਕੋਈ ਗਲੀ ਵਾਲਾ ਕੋਈ ਨਹੀਂ ਬੋਲ ਰਿਹਾ ਸੀ। ਹਾਂ, ਜੂਆ ਖਾਨਾ ਇੱਥੇ ਭੈਣ ਚੋ ਕੁੜੀਆਂ ਲੰਘਣਾ ਕਰਨਾ ਸਵੇਰੇ ਜਵਾਕਾਂ ਦਾ ਔਖਾ ਹੋ ਜਾਂਦਾ ਭੈਣ।